ਪੰਜਾਬ ਦੀ ਸਿਆਸਤ ਦੇ ਅੰਦਰ ਦਲ ਬਦਲੀਆਂ ਇਸ ਪ੍ਰਕਾਰ ਹੋ ਗਈਆਂ ਨੇ ਕਿ ਪਤਾ ਨਹੀਂ ਲੱਗਦਾ ਕਿ ਆਗੂ ਸਵੇਰੇ ਕਿਸ ਪਾਰਟੀ 'ਚ ਸੁੱਤਾ ਉੱਠਿਆ ਤੇ ਰਾਤ ਨੂੰ ਕਿਸ ਪਾਰਟੀ 'ਚ ਜਾ ਕੇ ਸੋਵੇਗਾ। ਚਰਚਾ ਇਹ ਸੀ ਕਿ BJP ਦਾ ਇੱਕ ਵੱਡਾ ਆਗੂ ਜਿਹੜਾ ਉਹ ਕਾਂਗਰਸ ਦੇ ਸੰਪਰਕ 'ਚ ਹੈ। ਕਾਂਗਰਸ ਦਾ ਸੰਪਰਕ ਟੁੱਟ ਗਿਆ, ਹੁਣ ਉਹ ਅਕਾਲੀ ਦਲ ਦੇ ਸੰਪਰਕ 'ਚ ਹੈ। ਸਥਿਤੀ ਇਹ ਬਣ ਗਈ ਹੈ ਕਿ ਸੂਤਰ ਦੱਸਦੇ ਸੀ ਕਿ ਵੀ ਕਾਂਗਰਸ ਨਾਲ ਲਗਭਗ ਗੱਲਬਾਤ ਤੈਅ ਮੰਨੀ ਜਾ ਰਹੀ ਹੈ, ਪਰ ਸਵੇਰ ਚੜ੍ਹਦਿਆਂ ਚੜ੍ਹਦਿਆਂ ਸਥਿਤੀ ਬਣ ਬਦਲੀ ਤੇ ਹੁਣ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਇਹ ਵੱਡਾ ਆਗੂ ਜਿਹੜਾ ਹੁਣ ਅਕਾਲੀ ਦਲ ਦੇ ਸੰਪਰਕ 'ਚ ਆ ਗਿਆ। ਇਹ ਕੋਈ ਵੱਡਾ ਆਗੂ ਹੋਰ ਨਹੀਂ, ਇਹ ਵਿਜੇ ਸਾਂਪਲਾ ਹੋਰੀ ਨੇ। ਵਿਜੇ ਸਾਂਪਲਾ ਹੋਰੀ ਭਾਰਤੀ ਜਨਤਾ ਪਾਰਟੀ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਣ ਜਾ ਰਹੇ ਨੇ। ਸ਼ਾਮਲ ਹੋਣ ਦਾ ਦਿਨ ਵੀ ਮਿੱਥ ਲਿਆ ਗਿਆ। ਸਾਰੀ ਗੱਲ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਵਿਜੇ ਸਾਂਪਲਾ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਇਸ ਸਮੇਂ ਸਿਰਕੱਢ ਆਗੂ ਹੈ, ਖਾਸ ਕਰਕੇ ਦਲਿਤ ਆਗੂਆਂ ਦੇ ਵਿੱਚ ਉਹਨਾਂ ਦਾ ਸਾਨੀ ਇਸ ਸਮੇਂ ਕੋਈ ਨਹੀਂ। ਉਹ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ। ਜਲੰਧਰ ਅਤੇ ਹੁਸ਼ਿਆਰਪੁਰ ਵਿੱਚ ਉਹਨਾਂ ਦੀ ਆਪਣੀ ਇੱਕ ਖਾਸ ਪਕੜ ਹੈ। ਉਹਨਾਂ ਦੀ ਬਰਾਦਰੀ ਬਹੁਤ ਤਕੜੀ ਹੈ। ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਲਈ ਚੁਣੇ ਵੀ ਗਏ ਦੋ ਹਜ਼ਾਰ ਚੌਦਾਂ 'ਚ, ਕੇਂਦਰੀ ਰਾਜ ਮੰਤਰੀ ਵੀ ਰਹੇ। ਉਸ ਦੇ ਬਾਵਜੂਦ ਇਸ ਵਾਰ ਉਹਨਾਂ ਨੂੰ ਟਿਕਟ ਦੀ ਮੁੜ ਆਸ ਸੀ। ਉਹਨਾਂ ਨੂੰ ਉਹਨਾਂ ਨੂੰ ਆਸ ਸੀ ਕਿ ਜਿਹੜੀ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਗਈ, ਉਹਨਾਂ ਨੂੰ ਲੋਕ ਸਭਾ 'ਚ ਭੇਜਿਆ ਗਿਆ ਹੁਸ਼ਿਆਰਪੁਰ ਤੋਂ, ਇਸ ਵਾਰ ਉਹਨਾਂ ਦਾ ਨੰਬਰ ਨਿਕਲੇਗਾ। ਪਾਰਟੀ ਨੇ ਸੋਮ ਪ੍ਰਕਾਸ਼ ਨੂੰ ਤਾਂ ਟਿਕਟ ਨਹੀਂ ਦਿੱਤੀ, ਪਰ ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ। ਵਿਜੇ ਸਾਂਪਲਾ ਇਸ ਤੋਂ ਵਾਹਵਾ ਖਫਾ ਨੇ। ਤੁਹਾਨੂੰ ਕੱਲ੍ਹ ਖਬਰ ਦਿੱਤੀ ਸੀ ਕਿ ਵਿਜੇ ਸਾਂਪਲਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੋਂ ਜਿਹੜੀ ਹੈ ਮੋਦੀ ਕਾ ਪਰਿਵਾਰ ਵਾਲਾ ਟੈਗ ਵੀ ਹਟਾ ਦਿੱਤਾ ਤੇ ਇੱਕ ਪੋਸਟ ਪਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੱਕ ਰਾਹ ਜੇਕਰ ਰੱਬ ਬੰਦ ਕਰ ਦਿੰਦਾ ਤਾਂ ਰੱਬ ਕਈ ਰਾਹ ਹੋਰ ਖੋਲ੍ਹ ਦਿੰਦਾ। ਤਾਂ ਸਥਿਤੀ ਸਾਫ਼ ਸੀ। ਸੂਤਰ ਕਹਿੰਦੇ ਕਿ ਵੀ ਪਹਿਲਾਂ ਕਾਂਗਰਸ ਦੇ ਨਾਲ ਸੰਪਰਕ ਜ਼ਰੂਰ ਹੋਇਆ, ਵਿਜੇ ਸਾਂਪਲਾ ਨੇ ਸੰਪਰਕ ਨਹੀਂ ਕੀਤਾ, ਕਾਂਗਰਸ ਦੇ ਵੱਲੋਂ ਹੀ ਇਹ ਸੰਪਰਕ ਕੀਤਾ ਗਿਆ ਸੀ, ਪਰ ਵਿਜੇ ਸਾਂਪਲਾ ਨੇ ਕਾਂਗਰਸ ਨੂੰ ਨਾ ਕਰਤੀ। ਪਹਿਲਾਂ ਗੱਲਬਾਤ ਚੱਲਦੀ ਰਹੀ, ਪਰ ਫਾਈਨਲ ਨਤੀਜਾ ਕਾਂਗਰਸ ਨਾਲ ਨਾ ਹੋ ਗਿਆ। ਹੁਣ ਵਿਜੇ ਸਾਂਪਲਾ ਸ਼੍ਰੋਮਣੀ ਅਕਾਲੀ ਦਲ 'ਚ ਜਾਣ ਦੇ ਲਈ ਤਿਆਰ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਸ਼ੁੱਕਰਵਾਰ ਨੂੰ ਐਂਟਰੀ ਹੋਣ ਜਾ ਰਹੀ ਹੈ। ਖੁਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਸ਼ਿਆਰਪੁਰ ਜਾਣਗੇ ਅਤੇ ਉਹਨਾਂ ਨੂੰ ਸ਼ਾਮਲ ਕਰਾਉਣਗੇ ਤੇ ਲਗਭਗ ਤੈਅ ਹੈ, ਨੜਿੰਨਵੇਂ ਪਰਸੈਂਟ ਇਸ ਗੱਲ ਦੀ ਸੰਭਾਵਨਾ ਹੈ ਕਿ ਜਿਹੜਾ ਵਿਜੇ ਸਾਂਪਲਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਲਈ ਉਮੀਦਵਾਰ ਹੋਣਗੇ। ਇਹ ਸਥਿਤੀ ਪੂਰੀ ਤਰ੍ਹਾਂ ਨਾਲ ਸਪਸ਼ਟ ਹੋ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਟਿਕਟ ਨਾ ਮਿਲਣ ਤੋਂ ਔਖੇ ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਣ ਜਾ ਰਹੇ ਨੇ। ਭਰੋਸੇਯੋਗ ਸੂਤਰਾਂ ਦੇ ਅਨੁਸਾਰ ਇਸ ਦਾ ਰਸਮੀ ਐਲਾਨ ਸ਼ੁੱਕਰਵਾਰ ਨੂੰ ਹੋ ਜਾਵੇਗਾ। ਸਾਂਪਲਾ ਤੋਂ ਇਲਾਵਾ ਕੁਝ ਮਹੀਨੇ ਪਹਿਲਾਂ ਭਾਜਪਾ ਛੱਡ ਚੁੱਕੇ ਸੰਜੀਵ ਤਲਵਾੜ ਅਤੇ ਸਾਂਪਲਾ ਦੇ ਕਈ ਹੋਰ ਨਜ਼ਦੀਕੀ ਵੀ ਅਕਾਲੀ ਦਲ ਦਾ ਪੱਲਾ ਫੜ ਲੈਣਗੇ। ਇਸ ਤਰ੍ਹਾਂ ਨਾਲ ਸਾਂਪਲਾ ਦੇ ਹੁਸ਼ਿਆਰਪੁਰ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਣਨ ਦੀ ਸਟੇਜ ਤਿਆਰ ਹੋ ਚੁੱਕੀ ਹੈ।
ਦੱਸਿਆ ਜਾ ਰਿਹਾ ਹੈ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਨੀ ਅਪ੍ਰੈਲ ਨੂੰ ਹੁਸ਼ਿਆਰਪੁਰ ਆ ਕੇ ਸਾਂਪਲਾ ਤੇ ਉਹਨਾਂ ਦੇ ਸਾਥੀਆਂ ਨੂੰ ਪਾਰਟੀ 'ਚ ਸ਼ਾਮਲ ਕਰਵਾ ਲੈਣਗੇ। ਸਾਂਪਲਾ ਨੇ ਭਾਜਪਾ ਛੱਡਣ ਦਾ ਸੰਕੇਤ ਕੱਲ੍ਹ ਹੀ ਦੇ ਦਿੱਤਾ ਸੀ, ਜਦੋਂ ਭਾਜਪਾ ਵੱਲੋਂ ਮੌਜੂਦਾ ਸੰਸਦ ਮੈਂਬਰ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਹੁਸ਼ਿਆਰਪੁਰ ਤੋਂ ਉਮੀਦਵਾਰ ਐਲਾਨਿਆ ਗਿਆ ਸੀ। ਸਾਂਪਲਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਪਾ ਕੇ ਕਿਹਾ ਸੀ ਕਿ ਇੱਕ ਰਸਤਾ ਬੰਦ ਹੁੰਦਾ ਤਾਂ ਭਗਵਾਨ ਹੋਰ ਕਈ ਰਸਤੇ ਖੋਲ੍ਹ ਦਿੰਦਾ। ਉਹਨਾਂ ਮੋਦੀ ਕਾ ਪਰਿਵਾਰ ਦਾ ਟੈਗ ਵੀ ਆਪਣੇ ਐਕਸ ਅਕਾਊਂਟ ਤੋਂ ਹਟਾ ਲਿਆ ਸੀ। ਉਦੋਂ ਤੋਂ ਹੀ ਕਿਆਸਰਾਈਆਂ ਲੱਗ ਰਹੀਆਂ ਸਨ ਕਿ ਸਾਂਪਲਾ ਦਾ ਅਗਲਾ ਕਦਮ ਕੀ ਹੋਵੇਗਾ। ਸੂਤਰਾਂ ਅਨੁਸਾਰ ਕਾਂਗਰਸ ਵੱਲੋਂ ਵੀ ਉਹਨਾਂ ਨੂੰ ਸੰਦੇਸ਼ ਮਿਲਿਆ ਸੀ, ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਸੀ, ਪਰ ਗੱਲ ਨਹੀਂ ਬਣੀ ਅਤੇ ਸਾਂਪਲਾ ਨੇ ਅਕਾਲੀ ਦਲ 'ਚ ਸ਼ਾਮਲ ਹੋਣਾ ਬਿਹਤਰ ਸਮਝਿਆ। ਜ਼ਿਕਰਯੋਗ ਹੈ ਕਿ ਕਾਂਗਰਸ ਵੀ ਇਸ ਵੇਲੇ ਹੁਸ਼ਿਆਰਪੁਰ ਤੋਂ ਤਕੜੇ ਐਸਸੀ ਉਮੀਦਵਾਰ ਦੀ ਭਾਲ ਵਿੱਚ ਹੈ। ਦੱਸਿਆ ਜਾ ਰਿਹਾ ਕਿ ਅਕਾਲੀ ਦਲ ਦੀ ਹਾਈ ਕਮਾਂਡ ਨੇ ਸਥਾਨਕ ਆਗੂਆਂ ਨੂੰ ਵੀ ਭਰੋਸੇ 'ਚ ਲੈ ਲਿਆ ਅਤੇ ਸਾਰੇ ਆਗੂ ਚੋਣਾਂ 'ਚ ਸਾਂਪਲਾ ਲਈ ਕੰਮ ਕਰਨ ਲਈ ਵੀ ਰਾਜ਼ੀ ਹੋ ਗਏ ਨੇ। ਦੋ ਹਜ਼ਾਰ ਚੌਦਾਂ 'ਚ ਜਦੋਂ ਸਾਂਪਲਾ ਅਕਾਲੀ ਦਲ ਭਾਜਪਾ ਗੱਠਜੋੜ ਦੇ ਨੁਮਾਇੰਦੇ ਵਜੋਂ ਹੁਸ਼ਿਆਰਪੁਰ ਤੋਂ ਚੋਣ ਜਿੱਤੇ ਸਨ ਤਾਂ ਅਕਾਲੀਆਂ ਦਾ ਉਹਨਾਂ ਨੂੰ ਭਰਪੂਰ ਸਮਰਥਨ ਮਿਲਿਆ ਸੀ। ਸਾਂਪਲਾ ਪੰਜਾਬ ਭਾਜਪਾ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਉਹ ਪੰਜਾਬ ਖਾਦੀ ਤੇ ਵਿਲੇਜ ਇੰਡਸਟਰੀ ਬੋਰਡ ਅਤੇ ਸਟੇਟ ਫਾਰੈਸਟ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵੀ ਚੇਅਰਮੈਨ ਰਹੇ ਨੇ। ਇਸੇ ਨਾਲ ਹੀ ਉਹ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਵੀ ਚੇਅਰਮੈਨ ਰਹੇ ਨੇ। ਦੋ ਹਜ਼ਾਰ ਉੱਨੀ 'ਚ ਜਦੋਂ ਭਾਜਪਾ ਨੇ ਉਹਨਾਂ ਨੂੰ ਦੁਬਾਰਾ ਟਿਕਟ ਨਹੀਂ ਦਿੱਤੀ ਤਾਂ ਉਹਨਾਂ ਨੂੰ ਜਨਤਕ ਤੌਰ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਸੀ। ਭਾਜਪਾ ਦੇ ਸੂਤਰਾਂ ਅਨੁਸਾਰ ਪਾਰਟੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨਾਂ ਨੂੰ National Commission for Schedule Caste the chairman ਵੀ ਨਿਯੁਕਤ ਕੀਤਾ ਗਿਆ, ਪਰ ਅੱਧ ਵਿਚਾਲੇ ਅਸਤੀਫਾ ਲੈ ਲਿਆ ਗਿਆ। ਉਦੋਂ ਇਹ ਪ੍ਰਭਾਵ ਦਿੱਤਾ ਗਿਆ ਕਿ ਪਾਰਟੀ ਵਿੱਚ ਕੋਈ ਵੱਡੀ ਜ਼ਿੰਮੇਵਾਰੀ ਦੇਣ ਲਈ ਉਹਨਾਂ ਤੋਂ ਅਸਤੀਫਾ ਮੰਗਿਆ ਗਿਆ। ਸਾਂਪਲਾ ਤੇ ਉਹਨਾਂ ਦੇ ਸਮਰਥਕਾਂ ਨੂੰ ਪੂਰੀ ਉਮੀਦ ਸੀ ਕਿ ਇਸ ਵਾਰ ਹੁਸ਼ਿਆਰਪੁਰ ਹਲਕੇ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ, ਪਰ ਪਾਰਟੀ ਨੇ ਸੋਮ ਪ੍ਰਕਾਸ਼ ਦੀ ਪਤਨੀ ਦੇ ਹੱਕ ਵਿੱਚ ਫੈਸਲਾ ਲਿਆ। ਭਾਵੇਂ ਉਹਨਾਂ ਦਾ ਅਕਾਲੀ ਦਲ ਵਿੱਚ ਜਾਣਾ ਤੈਅ ਹੋ ਗਿਆ, ਪਰ ਸਾਂਪਲਾ ਨੇ ਆਪਣੇ ਵੱਲੋਂ ਇਸ ਦੀ ਪੁਸ਼ਟੀ ਫਿਲਹਾਲ ਨਹੀਂ ਕੀਤੀ ਹੈ। ਉਹਨਾਂ ਕਿਹਾ ਕਿ ਉਹ ਆਪਣੇ ਸਮਰਥਕਾਂ ਨਾਲ ਵਿਚਾਰ ਵਟਾਂਦਰਾ ਕਰ ਰਹੇ ਨੇ ਅਤੇ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਫੈਸਲਾ ਨਹੀਂ ਲਿਆ ਜਾਵੇਗਾ। ਜੇਕਰ ਕੋਈ ਫੈਸਲਾ ਲਿਆ ਜਾਵੇਗਾ ਤਾਂ ਉਹ ਪਾਸ ਸਾਂਪਲਾ ਜਿਹੜੇ ਆਪਣੇ ਸਮਰਥਕਾਂ ਦੇ ਨਾਲ ਜਿਹੜਾ ਗੱਲਬਾਤ ਕਰਨ ਤੋਂ ਬਾਅਦ ਹੀ ਰਹਿਣਗੇ। ਸਾਂਪਲਾ ਦਾ ਅਕਾਲੀ ਦਲ 'ਚ ਜਾਣਾ ਲਗਭਗ ਤੈਅ ਹੈ, ਇਹ ਗੱਲ ਸੂਤਰ ਕਨਫਰਮ ਕਰ ਰਹੇ ਨੇ। ਫਿਲਹਾਲ ਸਥਿਤੀ ਕੀ ਬਣਦੀ ਹੈ, ਜਿਵੇਂ ਪਹਿਲਾਂ ਦੱਸਿਆ ਕਿ ਕਾਂਗਰਸ ਨਾਲ ਗੱਲਬਾਤ ਚੱਲੀ, ਉਹ ਨਹੀਂ ਸਿਰੇ ਲੱਗੀ। ਹੁਣ ਜਿਹੜੀ ਅਕਾਲੀ ਦਲ ਨਾਲ ਸਿਰੇ ਲੱਗ ਚੁੱਕੀ ਆ, ਕੋਈ ਉੱਨੀ ਇੱਕੀ ਹੋ ਜਾਵੇ, ਕੋਈ ਭਾਜਪਾ ਦਾ ਵੱਡਾ ਆਗੂ ਮਨਾਉਣ ਪਹੁੰਚ ਜੇ ਤਾਂ ਕੀ ਕਹਿਣੇ। ਫਿਲਹਾਲ ਇਸ ਤੋਂ ਬਾਅਦ ਭਾਜਪਾ ਲਈ ਬੜੀ ਕਸੂਤੀ ਸਥਿਤੀ ਹੈ, ਜਿੱਤੀ ਜਿਤਾਈ ਸੀਟ ਹੱਥੋਂ ਜਾ ਸਕਦੀ ਹੈ। ਵਿਜੇ ਸਾਂਪਲਾ ਦਾ ਹੁਸ਼ਿਆਰਪੁਰ ਦੇ ਅੰਦਰ ਚੰਗਾ ਖਾਸਾ ਆਧਾਰ ਹੈ ਤੇ ਜਿਸ ਕਰਕੇ ਖਾਸ ਕਰਕੇ ਉਹਨਾਂ ਦੀ ਬਰਾਦਰੀ ਅਤੇ ਦਲਿਤ ਭਾਈਚਾਰੇ 'ਚ ਉਹਨਾਂ ਦੀ ਬਹੁਤ ਠੀਕ ਠਾਕ ਪੈਠ ਆ। ਅਕਾਲੀ ਦਲ ਨੂੰ ਬੈਠਿਆਂ ਬਿਠਾਇਆ ਇੱਕ ਮਜ਼ਬੂਤ ਉਮੀਦਵਾਰ ਮਿਲਣ ਜਾ ਰਿਹਾ, ਜਿਸ ਕਰਕੇ ਜਿਹੜਾ ਅਕਾਲੀ ਦਲ ਦੀ ਸਥਿਤੀ ਹੁਸ਼ਿਆਰਪੁਰ ਦੇ ਵਿੱਚ ਕਾਫੀ ਬਿਹਤਰ ਹੋ ਸਕਦੀ ਹੈ।